ਦਿਓਰ ਵੇ, ਦਿਓਰ ਦੇ ਦਿਲ ਵਿੱਚ ਚੋਰ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ।
ਮੈਂ ਵੀ ਜਦੋਂ ਪਹਿਲੀ ਵਾਰੀ ਸੁਣਿਆ ਸੀ, ਮੈਨੂੰ ਮੇਰੇ ਬੱਚਿਆਂ ਨੇ ਦੱਸਿਆ ਸੀ ਕਿ ਪਾਪਾ, ਐਡਾ ਮੁੰਡਾ ਵਧੀਆ ਗਾਉਂਦਾ ਤੁਸੀਂ। ਉਹ ਵੀ ਉਹਦੇ ਛੋਟੇ ਛੋਟੇ ਸੀ, ਪਰ ਦੇਖੋ, ਇੱਕ ਪਿੱਲਰ ਹੁੰਦੇ ਨੇ ਹੀਰੋ ਹੀਰੋਇਨ, ਹੈ ਨਾ? ਅਤੇ ਜਦੋਂ ਉਹਨਾਂ 'ਤੇ ਗੇਮ ਖੜ੍ਹੀ ਹੁੰਦੀ ਹੈ ਅਤੇ ਦੇਵ ਹੋਣਾਂ ਦਾ ਤੁਸੀਂ ਇਹਦੇ 'ਚ ਇੱਕ ਡਿਫਰੈਂਟ ਕਰੈਕਟਰ ਦੇਖੋਗੇ। ਔਰ ਵਾਕਈ ਅਸੀਂ ਇੱਕ ਕਾਮੇਡੀ ਫਿਲਮ ਵੀ ਇਕੱਠਿਆਂ ਨੇ ਬਣਾਈ ਸੀ, ਤਾਂ ਦੇਵ ਨੇ ਇਹਦੇ 'ਚ ਮਿੱਥ ਤੋੜੀ ਹੈ ਕਾਮੇਡੀ ਫਿਲਮ ਦੇ ਵਿੱਚ ਵੀ ਕਰਕੇ ਔਰ ਇਹਦੇ ਵਿੱਚ ਵੀ, ਕਿ ਕਦੇ ਵੀ ਕਿਸੇ ਐਕਟਰ ਨੂੰ ਟਾਈਪ ਕਾਸਟ ਨਹੀਂ ਕਰਨਾ ਚਾਹੀਦਾ। ਆਡੀਅੰਸ ਨੂੰ ਉਹਨੂੰ ਮੌਕਾ ਦੇਣਾ ਚਾਹੀਦਾ ਹਰ ਰੰਗ, ਹਰ ਰੂਪ ਦੇ ਵਿੱਚ ਦੇਖਣ ਦਾ। ਵੀ ਸ਼ੁਰੂ ਸ਼ੁਰੂ 'ਚ ਮੈਂ ਸਿਰਫ ਕਾਮੇਡੀ ਕਰਦਾ ਰਿਹਾ ਤਾਂ ਮੈਨੂੰ ਕਮੇਡੀਅਨ ਸਮਝਿਆ ਜਾਣ ਲੱਗਾ। ਅਰਦਾਸ ਵਰਗੀਆਂ ਫਿਲਮਾਂ ਨੇ ਉਹ ਮਿੱਥ ਤੋੜੀ, ਜਾਂ ਹੋਰ ਜਿਹੜਾ ਮੇਰਾ ਇਸ ਤਰ੍ਹਾਂ ਦਾ ਦਾਣਾ ਪਾਣੀ ਫਿਲਮ ਵਰਗਾ ਕੰਮ ਸੀ, ਉਹ ਚੀਜ਼ ਉਹਦੇ ਨਾਲ ਬ੍ਰੇਕ ਹੁੰਦੀ ਹੈ। ਸੋ ਮੈਂ ਸਭ ਤੋਂ ਪਹਿਲਾਂ ਕੰਗ੍ਰੈਚੁਲੇਟ ਕਰਾਂਗਾ ਦੇਵ ਨੂੰ ਕਿ ਦੇਵ ਦਾ ਇੱਕ ਨਵਾਂ ਇੱਕ ਨਵਾਂ ਇਹਦੇ ਲਈ ਇੱਕ ਮਰਹਲਾ ਸਰ ਕਰਨ ਵਾਲੀ ਗੱਲ ਹੈ। ਔਰ ਨੀਰੂ ਜੀ, ਤੁਹਾਨੂੰ ਪਤਾ ਹੈ ਕਿ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਲਾਈਫ ਲਾਈਨ, ਅਤੇ ਇਹਨਾਂ ਤੋਂ ਬਿਨਾਂ ਉਦੋਂ ਹੀ ਕੋਈ ਬੰਦਾ ਫਿਲਮ ਬਣਾਉਂਦਾ ਜਦੋਂ ਇਹਨਾਂ ਕੋਲ ਡੇਟਸ ਨਹੀਂ ਹੁੰਦੀਆਂ ਜਾਂ ਪ੍ਰੋਡਿਊਸਰ ਕੋਲ ਓਨੇ ਪੈਸੇ ਨਹੀਂ ਹੁੰਦੇ। ਪਰ ਇਹ ਮੈਂ ਇਹਦੇ 'ਚ ਇਹ ਵੀ ਕਹਿਣਾ ਚਾਹਾਂਗਾ ਕਿ ਜਿੱਦਾਂ ਦਾ ਇਹਨਾਂ ਨੇ ਕਰੈਕਟਰ ਕੀਤਾ ਨਾ, ਦੇਖੋ, ਇਹ ਮੇਰੇ ਲਈ ਵੀ ਬੜੀ ਇੱਕ ਨਵੀਂ ਚੀਜ਼ ਸੀ ਕਿ ਇਹ ਪਤਾ ਹੀ ਨਹੀਂ ਲੱਗਦਾ ਕਿ ਅੱਛੀ ਸਿਸਟਰ ਹੈ ਕਿ ਅੱਛੀ ਵੁੱਡ ਬੀ ਵਾਈਫ ਹੈ ਕਿਸੇ ਵਾਸਤੇ। ਇੰਨਾ ਮਿਡਲ 'ਚ ਪਲੇ ਕਰਨਾ, ਹੈ ਨਾ, ਅਤੇ ਉਹ ਉਨੀ ਥਿਨ ਲਾਈਨ ਦੇ ਉੱਤੇ ਚੱਲਣਾ, ਦੋ ਇਮੋਸ਼ਨ ਇਕੱਠੇ ਕੈਰੀ ਕਰਨੇ, ਅਤੇ ਇੱਕ ਪਰਪੱਕ ਐਕਟਰ ਦੇ ਹੀ ਵੱਸ ਦੀ ਗੱਲ ਹੁੰਦੀ ਹੈ। ਬੇਬੇ ਦੀ ਗੱਲ ਤਾਂ ਹੋਈ ਹੈ, ਤੇ ਉਹ ਮੇਰੇ ਵੱਲ ਦੋ ਵਾਰੀ ਦੇਖ ਬੈਠੇ ਵੀ ਮੇਰੀ ਗੱਲ ਨਹੀਂ ਕੀਤੀ। ਕਹਿੰਦੇ ਹਾਥੀ ਕੇ ਪਾਉ ਮੇ ਸਭ ਕਾ ਪਾਉ, nirmalrishi ਜੀ ਦਾ ਨਾਂ ਲੈ ਤੂੰ ਸਾਰੇ ਵਿੱਚ ਹੀ ਆ ਜਾਂਦੇ ਨੇ। ਠੀਕ ਹੈ ਜੀ, ਇਹ ਕੁਰਸੀ ਕਿਸੇ ਕਿਸੇ ਨੂੰ ਮਿਲਦੀ ਹੈ, ਤੁਹਾਨੂੰ ਇਸ ਕਰਕੇ ਨਹੀਂ ਦਿੱਤੀ ਕਿ ਤੁਹਾਡੀ ਉਮਰ ਹੋ ਗਈ ਹੈ, ਤੁਸੀਂ ਡਿਜ਼ਰਵ ਕਰਦੇ ਹੋ ਤਾਂ ਦਿੱਤੀ ਹੈ, ਹੈ ਨਾ? ਲੋਕਾਂ ਨੂੰ ਰੈੱਡ ਕਾਰਪੇਟ ਮਿਲਦਾ, ਤੁਹਾਨੂੰ ਰੈੱਡ ਚੇਅਰ ਮਿਲੀ ਹੈ। ਅਤੇ ਇਹ ਸਾਡਾ ਹਮੇਸ਼ਾ ਮਾਣ ਰਹੇ ਨੇ ਨਿਰਮਲ ਜੀ। ਅਤੇ ਹਾਂਜੀ, ਕਹਿਣ ਲੱਗਾ ਤੁਹਾਡਾ ਵੀ ਫਿਰ ਫਿਰ ਕੂਣੀਆਂ ਕਿਉਂ ਮਾਰੀ ਜਾਂਦੇ? ਮੈਂ ਕੋਈ ਕੋਈ ਛੱਡਣਾ ਕਿਸੇ ਨੂੰ ਮੈਂ? ਆਹੋ, ਉਹ ਲੈ ਤਾਂ ਲੰਬੀ ਲਿਸਟ ਹੈ। ਸੋ ਇਹ ਮੈਂ ਤਾਂ ਥੋੜ੍ਹਾ ਜਿਹਾ ਚਲੋ ਮਾਹੌਲ ਖੁਸ਼ਨੁਮਾ ਜਿਹਾ ਰਹਿੰਦਾ। ਸਾਡੀ ਫਿਲਮ 'ਚ ਵੀ ਇੱਦਾਂ ਵਿੱਚ ਵਿੱਚ ਜਿੱਥੇ ਅਸੀਂ ਕਿਤੇ ਆਉਂਦੇ ਹਾਂ, ਹਸਾ ਕੇ ਚਲੇ ਜਾਂਦੇ ਹਾਂ ਆਡੀਅੰਸ ਨੂੰ। ਸਾਡਾ ਫਿਲਮ 'ਚ ਵੀ ਇਹੀ ਕੰਮ ਹੈ। ਅਤੇ ਗੱਲ ਜਦੋਂ ਸੀਮਾ ਜੀ 'ਤੇ ਆਉਂਦੀ ਹੈ ਜੀ, ਸਾਡੇ ਦੂਰਦਰਸ਼ਨ ਤੋਂ ਸਾਡਾ ਇਕੱਠਿਆਂ ਦਾ ਸਾਥ ਹੈ ਬੜੇ ਸਾਲਾਂ ਦਾ, and she is always a fabulous performer, ਕਿਉਂਕਿ ਇਹਨਾਂ ਨਾਲ ਦੂਰਦਰਸ਼ਨ 'ਤੇ ਵੀ ਜਿੰਨਾ ਕੰਮ ਕੀਤਾ, ਬਾਅਦ 'ਚ ਫਿਲਮਾਂ 'ਚ ਕੰਮ ਕੀਤਾ, ਅਤੇ ਹੁਣ ਵੀ ਮਤਲਬ ਹਮੇਸ਼ਾ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਸਾ ਜਿੰਨੀਆਂ ਮੈਂ ਫਿਲਮਾਂ ਕੀਤੀਆਂ, ਇੱਕੋ ਹੀ ਫਿਲਮ ਦੇ ਵਿੱਚ ਮੈਨੂੰ ਅੱਜ ਤੱਕ ਇੱਕ ਥੱਪੜ ਪਿਆ, ਇਹਨਾਂ ਨੇ ਮਾਂ ਬਣ ਕੇ ਮਾਰਿਆ ਸੀ, ਵਰਨਾ ਮੈਂ ਰੋਲ ਹੀ ਨਹੀਂ ਕਰਦਾ ਹੁੰਦਾ ਜਿਹਦੇ 'ਚ ਕੁੱਟ ਕੱਟ ਜਿਹੀ ਪੈਣੀ ਹੋਵੇ ਨਾ। ਮੈਂ ਉਹਨੂੰ ਤੋਂ ਮੈਂ ਕਿਹਾ ਕਿਹਨੇ ਮਾਰਨਾ, ਕਹਿੰਦੇ ਸੀਮਾ ਜੀ ਨੇ। ਮੈਂ ਚੱਲ ਫਿਰ ਠੀਕ ਹੈ, ਕੋਈ ਗੱਲ ਨਹੀਂ। ਹਾਂ, ਅਤੇ ਇਹਨਾਂ ਨੂੰ ਹੁਣ ਲੌਂਗ ਇਲਾਚੀ ਬਾਰੇ ਕੀ ਕਹਾਂ ਮੈਂ, ਜਿੰਨੀ ਵਧੀਆ ਮਤਲਬ ਇਸ ਗਾਇਕਾ ਸਾਡੇ ਪੰਜਾਬ ਦੀ ਮੰਨਤ ਨੂਰ, ਉਨੀ ਵਧੀਆ ਪਰਫਾਰਮਰ ਇਸ ਫਿਲਮ ਦੇ ਵਿੱਚ ਬਣ ਕੇ ਸਾਹਮਣੇ ਆਈ ਹੈ। ਔਰ ਆਪਣੀ ਗਾਇਕੀ ਲਈ ਤੇ ਇਹਨਾਂ ਨੇ ਬਹੁਤ ਸੰਘਰਸ਼ ਕੀਤਾ ਅੱਗੇ ਤੱਕ ਆਉਣ ਲਈ, ਪਰ ਫਿਲਮ ਨੇ ਤਾਂ ਇੱਕੋ ਨਹੀਂ ਤੁਹਾਨੂੰ ਬਿਜ਼ੀ ਕਰ ਬਿਜ਼ੀ ਕਰ ਦੇਣਾ, ਠੀਕ ਹੈ ਨਾ? ਤੇ ਹੁਣ ਗਾਇਕੀ ਲਈ ਟਾਈਮ ਕੱਢਣਾ ਪੈਣਾ ਤੁਹਾਨੂੰ, ਕਿਉਂਕਿ ਮੇਨ ਤੁਸੀਂ ਹੁਣ ਐਕਟਰਸ ਬਣ ਜਾਣਾ। ਲਓ ਫਿਰ ਅਗਲੀ ਫਿਲਮ 'ਚ ਆਪਾਂ ਨਹੀਂ ਲੈਣਾ ਭਾਜੀ, ਭਾਈ ਕੋਈ ਗੱਲ ਆ, ਸਾਡੇ ਮੂੰਹ ਤੇ ਕਹੀ ਜਾਂਦੇ ਫਸਟ ਪ੍ਰਾਇਓਰਟੀ ਕੈਂਸਲ, ਉਹ ਲੈਣ ਲੱਗਾ ਸੀ ਅਗਲੀ ਫਿਲਮ 'ਚ।
ਨਹੀਂ ਨਹੀਂ ਨਹੀਂ, ਪਰ ਉਹ ਲੈ, ਮੈਂ ਮਿਸਿਸ ਪਟਵਾਰੀ ਬਣਾਇਆ ਤੁਹਾਨੂੰ ਇਸ ਫਿਲਮ 'ਚ, ਘੁੱਗੀ ਪਾਈ ਦੇ ਵਾਈਫ, ਤੇ ਤੁਸੀਂ ਦੱਸੋ ਆਪ ਪਰਿਵਾਰ ਬਣਾਇਆ।
ਔਰ ਬਹੁਤ ਅੱਛਾ ਇਹਨਾਂ ਨੇ ਪਰਫਾਰਮ ਕੀਤਾ। ਔਰ ਅੱਜ ਦੇ ਟਾਈਮ ਦੀ ਜੇ ਮੈਂ ਗੱਲ ਕਰਾਂ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਲੋਕ ਸਾਨੂੰ ਕਹਿੰਦੇ ਆ ਕਿ ਤੁਸੀਂ ਨਵੇਂ ਕਲਾਕਾਰ ਕਿਉਂ ਨਹੀਂ ਅੱਗੇ ਲੈ ਕੇ ਆਉਂਦੇ, ਉਹਨਾਂ ਨੂੰ ਕਦੋਂ ਮੌਕਾ ਮਿਲੇਗਾ? ਮੈਂ ਹਮੇਸ਼ਾ ਬੜੇ ਮਾਣ ਨਾਲ ਕਹਿੰਦਾ ਹੁੰਦਾ, ਇਹਨੂੰ ਆਹ ਮੁੰਡਾ ਸਾਡਾ ਅੱਗੇ ਖੜਾ ਦੀਦਾਰ ਗਿੱਲ, ਇਹਨੂੰ ਇਹਦਾ ਡੈਡੀ ਨਹੀਂ ਲੈ ਕੇ ਆਇਆ, ਇਹਦਾ ਚਾਚਾ ਨਹੀਂ ਲੈ ਕੇ ਆਇਆ, ਇਹਦਾ ਪਿਓ ਨਹੀਂ ਲੈ ਕੇ ਆਇਆ, ਤੇ ਕੋਈ ਰੋਕ ਨਹੀਂ ਸਕਿਆ ਇਹਨੂੰ ਆਉਣ ਤੋਂ।
ਕੀ ਬਾਤ ਹੈ, ਕੀ ਬਾਤ।
ਮੁੰਡਾ ਸਾਡਾ ਮੱਟੂ ਹੈ, ਇਹ ਹੈ, ਹੋਰ ਬੜੇ ਆਰਟਿਸਟ ਨੇ ਜਿਹਦੇ 'ਚ ਦਮਖਮ ਹੁੰਦਾ ਨਾ, ਉਹ ਆਪੇ ਆ ਜਾਂਦਾ, ਉਹ ਮਿੰਨਤ ਕਰਕੇ ਨਹੀਂ ਆਉਂਦਾ ਕਿਸੇ ਦੀ, ਤੇ ਨਾ ਕੋਈ ਉਹਨੂੰ ਫੜ ਕੇ ਲੈ ਕੇ ਆਉਂਦਾ।
ਹਾਂ, ਬੜੇ
ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਉਮਰਾਂ ਸਟੇਜਾਂ ਤੇ ਲਾਈਆਂ ਤੇ ਤਾਂ ਇੱਥੇ ਖੜੇ ਨੇ। ਇਹ ਵੀ ਆਪਣੀ ਮੁੰਡਾ ਮਿਹਨਤ ਨਾਲ ਲੱਗਿਆ ਹੈ। ਦੇਖੋ ਜੇ ਨਹੀਂ ਚੰਗਾ ਲੱਗਦਾ ਤਾਂ ਮੂੰਹ ਤੇ ਕਹਿ ਦਿਓ। ਦੇਖ ਕਿਸੇ ਨੇ ਨਹੀਂ ਕਿਹਾ, ਉਹ ਡਰ ਗਿਆ ਵੀ ਤਿੰਨ ਚਾਰ ਨੇ ਕਹਿ ਦੇਣਾ ਵਿੱਚੋਂ, ਇਹ ਫੇਸਬੁੱਕ ਵਾਲੇ ਨੇ ਕਹਿ ਦਿੰਦੇ ਹੁੰਦੇ ਵਿੱਚੋਂ ਦੋ ਤਿੰਨ, ਇਹ ਕੀ ਕਰਦਾ ਯਾਰ, ਹਨਾ।
ਸੱਚੀ ਨਾ ਕਹਿ ਦੇਣ ਭਾਜੀ ਕਿਤੇ।
ਪਰ ਸਭ ਤੋਂ ਇੰਪੋਰਟੈਂਟ ਗੱਲ ਕਿ ਜੇ ਅਸੀਂ ਸਾਰੇ ਕਲਾਕਾਰ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ ਉਹ ਇਕੱਠੇ ਵੀ ਹੋ ਜਾਈਏ ਤਾਂ ਵੀ ਕੁਝ ਨਹੀਂ ਹੋ ਸਕਦਾ ਜਦ ਤੱਕ ਸਾਡੇ ਕੋਲ ਪ੍ਰੋਡਿਊਸਰਸ ਨਾ ਹੋਣ ਜਿਹੜੇ ਤੁਹਾਡੇ ਤੇ ਇਨਵੈਸਟ ਕਰਨ ਨੂੰ ਰੈਡੀ ਹੋਣ, ਤੁਹਾਡੇ ਪ੍ਰੋਜੈਕਟ ਤੇ, ਤੁਹਾਡੀ ਸੋਚ ਤੇ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਔਰ ਬਹੁਤ ਮੁਬਾਰਕਾਂ ਤੁਹਾਨੂੰ। ਪ੍ਰਭ ਦੇ ਫਾਦਰ ਨੇ, ਸੋ ਆਪਣੇ ਨਾਮ ਨਾਲ ਇੰਨੀ ਖੁਸ਼ੀ ਨਹੀਂ ਫਾਦਰ ਹੁੰਦੀ ਜਦੋਂ ਬੱਚੇ ਦੇ ਨਾਮ ਨਾਲ ਕਿਹਾ ਜਾਂਦਾ ਉਹਦੇ ਫਾਦਰ ਨੇ, ਹੈ ਨਾ। ਤੇ ਬਾਜਵਾ ਸਾਹਿਬ ਇਹ ਇਹਦੇ ਨਵ ਦੇ ਫਾਦਰ ਨੇ। ਮੈਨੂੰ ਪਹਿਲੇ ਪਤਾ ਹੁੰਦਾ ਇੰਨੇ ਡੈਡੀ ਇਕੱਠੇ ਹੋ ਰਹੇ, ਮੈਂ ਆਪਣਾ ਲੈ ਕੇ ਆਉਣਾ ਸੀ ਨਾਲ। ਹਾਂ, ਮੈਂ ਮੈਂ ਵਿਦਆਊਟ ਡੈਡੀ ਆ ਗਿਆ। ਐਨੀਵੇਜ਼, ਤੇ ਬਾਕੀ ਇੱਧਰੋਂ ਜੇ ਗੱਲ ਕਰਾਂ ਤੇ ਸਾਡੇ ਸਾਥੀ ਸਾਰੇ, ਫਿਰ ਇੱਧਰ ਸਾਡਾ ਮਨੀ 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 ਮੈਂ ਉਹੀ ਕਹਿ ਰਿਹਾ, ਸਾਡਾ ਮਨੀ ਤੇ ਵੈਸੇ ਹੁਣ ਕਹਿਣ ਲੱਗੇ, ਪਹਿਲਾਂ ਗੋਲੂ ਹੀ ਹੁੰਦਾ ਸੀ ਸਾਡਾ।
ਸਰ, ਮਨੀ ਮਿਊਜ਼ਿਕ
ਸੋ ਬਹੁਤ ਪਿਆਰਾ ਬੱਚਾ ਔਰ ਬੜਾ ਮਿਹਨਤੀ, ਇਹਨੇ ਬਹੁਤ ਥੋੜ੍ਹੇ ਸਮੇਂ 'ਚ ਆਪਣਾ ਨਾਮ ਬਣਾਇਆ। ਔਰ
ਅਖਿਲ ਸਪੈਸ਼ਲ ਆਇਆ ਸਰ, ਇਹਨਾਂ ਨੇ Madhaniyan ਗਾਣਾ ਗਾਇਆ, ਬਹੁਤ ਸੋਹਣਾ ਇਹਨਾਂ ਨੇ।
ਅਖਿਲ ਜੀ ਮੇਰਾ ਇਹ ਵੀ ਬਹੁਤ ਪਿਆਰਾ ਫਨਕਾਰ, ਲੋਕੀ ਇਹਨੂੰ ਯੂਥ ਬਹੁਤ ਪਿਆਰ ਕਰਦਾ ਇਹਨੂੰ। ਮੈਂ ਵੀ ਜਦੋਂ ਪਹਿਲੀ ਵਾਰੀ ਸੁਣਿਆ ਸੀ, ਮੈਨੂੰ ਮੇਰੇ ਬੱਚਿਆਂ ਨੇ ਦੱਸਿਆ ਸੀ ਕਿ ਪਾਪਾ ਐਡਾ ਮੁੰਡਾ ਵਧੀਆ ਗਾਉਂਦਾ ਤੁਸੀਂ, ਉਹ ਵੀ ਉਹਦੇ ਛੋਟੇ ਛੋਟੇ ਸੀ। ਪਰ ਦੇਖੋ ਇੱਕ ਇੱਕ ਏਜ ਗਰੁੱਪ ਨੂੰ ਆਪਣੇ ਨਾਲ ਜੋੜਨਾ, ਔਰ ਇਹਨੇ ਕਦੇ ਫਾਲਤੂ ਕਿਸੇ ਪਬਲਿਸਿਟੀ 'ਚ ਨਹੀਂ ਪਿਆ, ਕੋਈ ਕਦੇ ਇਹਨੇ ਗਿਮਿਕ ਨਹੀਂ ਕੀਤੇ ਪਪੂਲਰ ਹੋਣ ਲਈ, ਬਟ ਸਟਿਲ ਬੱਚਿਆਂ ਦੇ ਦਿਲਾਂ 'ਚ ਵੱਸਦਾ, ਨੌਜਵਾਨਾਂ ਦੇ। ਸੋ ਕੰਗ੍ਰੈਚੁਲੇਸ਼ਨਸ।
ਔਰ Madhaniyan ਟਾਈਟਲ ਜਿਹੜਾ ਹੁਣੇ ਚੱਲਿਆ ਹੈ।
ਹਾਂਜੀ, ਜਿਹੜਾ ਆਪਾਂ ਸੁਣ ਰਹੇ ਸੀ, ਸੋ ਅਖਿਲ ਨਾਮ ਹੀ ਬਹੁਤ ਹੈ, ਕਹਿੰਦੇ ਨਾਮ ਹੀ ਕਾਫੀ ਹੈ। ਤੇ ਉਸ ਤੋਂ ਬਾਅਦ ਮੁਰਲੀ ਜੀ, ਕਿਆ ਬਾਤ ਹੈ ਸਰ। ਪੈਨੋਰਾਮਾ ਦੀ ਹੁਣੇ ਗੱਲ ਹੋਈ ਸੀ, ਪੈਨੋਰਾਮਾ ਇੱਕ ਹੁਣੇ ਸਾਡੇ ਨਾਲ ਇੰਡਸਟਰੀ ਦੇ ਨਾਲ ਜੁੜੇ ਨੇ, ਪਹਿਲਾਂ ਵੀ ਸਾਡੀ ਫਿਲਮ ਕੀਤੀ ਹੈ, ਪਰ ਮੈਨੂੰ ਲੱਗਦਾ ਕਿ ਬੜਾ ਸ਼ੁਭ ਸ਼ਗਨ ਹੈ ਜਦੋਂ ਵੱਡੇ ਗਰੁੱਪ ਤੁਹਾਡੇ ਨਾਲ ਆ ਕੇ ਜੁੜਦੇ, ਤੁਹਾਡੀ ਇੰਡਸਟਰੀ ਦੇ ਨਾਲ, ਲੱਗਦਾ ਕਿ ਅਸੀਂ ਗਰੋ ਕਰ ਰਹੇ ਹਾਂ। ਸੋ ਪੈਨੋਰਾਮਾ ਦਾ ਸਾਡੇ ਨਾਲ ਆ ਕੇ ਜੁੜਨਾ ਔਰ ਸਾਨੂੰ ਅੱਗੋਂ ਪ੍ਰੋਤਸਾਹਿਤ ਕਰਨਾ ਕਿ ਹੋਰ ਅੱਛੀਆਂ ਫਿਲਮਾਂ ਅਸੀਂ ਬਣਾਈਏ, ਮੇਰੇ ਖਿਆਲ ਨਾਲ we are on the right track ਤੇ ਬਹੁਤ ਕੰਮ ਅਸੀਂ ਇਹਦੇ ਪੈਨੋਰਾਮਾ ਦੇ ਨਾਲ ਹੋਰ ਕਰਾਂਗੇ। ਮੁਰਲੀ ਜੀ, thanks for coming and thanks for joining us today. ਤੇ ਇੱਧਰ ਮੇਰੇ ਪ੍ਰਭ ਕਿੱਥੇ ਹੈ? ਆ ਜਾ ਕਾਕਾ ਅੱਗੇ। ਇਹ ਮਤਲਬ ਤੁਹਾਨੂੰ ਤਾਂ ਮੈਂ ਵੈਸੇ ਹੀ ਪ੍ਰੋਡਿਊਸਰ ਕਹਿ ਤਾ ਸੀ, ਅਸਲੀ ਤਾਂ ਇਹੀ ਹੈ ਇਹ। ਹਾਂ, ਇਹ ਪ੍ਰੋਡਿਊਸਰ ਦੇ ਪ੍ਰੋਡਿਊਸਰ ਨੇ, ਵੱਖਰੀ ਗੱਲ ਹੈ, ਪਰ ਅਸਲੀ ਪ੍ਰੋਡਿਊਸਰ ਸਾਡਾ ਪ੍ਰਭ ਹੀ ਹੈ। ਤੇ ਇਹ ਵੀ ਬੜਾ ਪੋਟੈਂਸ਼ੀਅਲ ਔਰ ਪੈਸ਼ਨੇਟ ਮੁੰਡਾ ਜੀ। ਇਹ ਮੈਨੂੰ ਲੱਗਦਾ ਕਿ ਪ੍ਰਮਾਤਮਾ ਇਹਨੂੰ ਇਹਦੇ 'ਚ ਕਾਮਯਾਬੀ ਦੇਵੇ ਤੇ ਇਹਨੇ ਹੋਰ ਕੋਈ ਕੰਮ ਤੁਹਾਡੇ ਵਾਲਾ ਤਾਂ ਨਹੀਂ ਕਰਨਾ, ਫਿਰ ਫਿਲਮਾਂ ਹੀ ਬਣਾਏਗਾ ਹੁਣ। ਤੇ ਹੁਣ ਮੈਂ ਇੱਕ ਨਾਮ ਸਾਰੇ ਸੋਚ ਰਹੇ ਲਿਆ ਨਹੀਂ, ਉਹ ਮੇਰੇ ਆਈਡਲ ਨੇ। ਮੈਂ ਹਮੇਸ਼ਾ ਹੀ ਉਹਨਾਂ ਤੋਂ ਜਿੰਨੀ ਵਾਰੀ ਜ਼ਿੰਦਗੀ 'ਚ ਕੰਮ ਕਰਨ ਦਾ ਮੌਕਾ ਮਿਲਿਆ, ਇਹਨਾਂ ਤੋਂ ਮੈਂ ਇਹੀ ਸਿੱਖਿਆ ਕਿ ਜਦੋਂ ਤੁਹਾਡਾ ਕੋਈ ਨਾਮ ਲੈਣ ਲੱਗੇ, ਇੱਧਰ ਵੇਖਣ ਲੱਗ ਜਾਓ। ਤੁਹਾਨੂੰ ਕਿੱਦਾਂ ਪਤਾ ਮੈਂ ਤੁਹਾਡਾ ਨਾਮ ਲੈਣ ਲੱਗਾ? ਭਾਜੀ, ਤੁਸੀਂ ਹੱਸੇ ਕਿਉਂ? ਸੋ ਯਾਰ, ਇਹ ਸਾਡੇ ਪੰਜਾਬ ਦਾ ਮਤਲਬ ਇਹ ਉਹ ਸ਼ੈਤਾਨ ਬੰਦੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਕੰਮ ਕਰਨਾ ਸ਼ੁਰੂ ਕੀਤਾ। ਮੈਂ ਤੁਹਾਨੂੰ ਟੀਵੀ ਤੇ ਬਹੁਤ ਭਾਜੀ ਫੈਨ ਹੁੰਦਾ ਸੀ ਤੁਹਾਡਾ ਮੈਂ, ਤੇ ਮੈਂ ਬਹੁਤ ਇਹਨਾਂ ਦਾ ਮੁਰੀਦ ਹਾਂ ਹਮੇਸ਼ਾ। ਇਹ ਬੰਦੇ ਥੋੜੇ ਜਿਹੇ ਖਰਾਬ ਨੇ ਪਰ ਐਕਟਰ ਬਹੁਤ ਅੱਛੇ ਨੇ, ਲੜ ਲੁੜ ਪੈਂਦੇ ਆ ਕਈ ਵਾਰੀ ਸੈੱਟ ਤੇ ਨਾ। ਪਰ ਸਾਡੇ ਕੋਲ ਅੱਜ ਦੀ ਡੇਟ 'ਚ ਪੰਜਾਬੀ ਫਿਲਮ ਇੰਡਸਟਰੀ 'ਚ ਕੋਈ ਫਾਈਨੈਸਟ ਐਕਟਰ ਹੈਗਾ, ਹਰ ਡਾਇਮੈਂਸ਼ਨ ਤੇ ਕੰਮ ਕਰਨ ਵਾਲਾ, ਤੇ ਉਹ ਬੀ ਐਨ ਸ਼ਰਮਾ ਸਾਹਿਬ ਹੈ। ਮੈਂ ਤਾਂ ਅਖੀਰ ਤੇ ਨਾਮ ਇਹਨਾਂ ਦਾ ਰੱਖਿਆ ਸੀ ਕਿ ਇੱਕ ਵਧੀਆ ਜਿਹਾ ਨਾਮ ਐਂਡ ਤੇ ਲੈ ਜਾਓ, ਸਾਰਾ ਕਵਰ ਹੋ ਜਾਂਦਾ ਫਿਰ ਬੰਦੇ ਦਾ। Thank you ਜੀ।